ਸੂਬਾ ਪੰਜਾਬ ਦੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਜੋ ਕਿ ਹੁਣ ਨਵੇਂ ਸੰਸਦ ਮੈਂਬਰ ਚੁਣੇ ਗਏ ਨੇ ਸੂਬੇ ਚੋਂ, ਉਹਨਾਂ ਨੂੰ ਕਿਸਾਨ ਯੂਨੀਅਨ ਵੱਲੋਂ ਮੰਗ ਪੱਤਰ ਦਿੱਤੇ ਜਾ ਰਹੇ ਹਨ। ਇਸ ਨੂੰ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੋਂ ਜਿੱਤੇ ਸੰਸਦ ਮੈਂਬਰ ਤੇ ਆਪ ਪਾਰਟੀ ਦੇ ਮੁੱਖ ਬੁਲਾਰੇ ਮਾਲਵਿੰਦਰ ਸਿੰਘ ਕੰਗ ਰੋਪੜ ਵਿਖੇ ਪੁੱਜੇ। ਉਸ ਤੋਂ ਪਹਿਲਾਂ ਗੁਰਦੁਆਰਾ ਸ੍ਰੀ ਟਿੱਬੀ ਸਾਹਿਬ ਵਿਖੇ ਨਤਮਸਤਕ ਹੋਏ ਤੇ ਬਾਅਦ ਵਿੱਚ ਇਲਾਕੇ ਲੋਕਾਂ ਨਾਲ ਮਿਲੇ। ਉਹਨਾਂ ਦੇ ਨਾਲ ਉੱਥੋਂ ਦੇ ਵਿਧਾਇਕ ਦਿਨੇਸ਼ ਚੱਢਾ ਵੀ ਨਾਲ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਤਸਵੀਰਾਂ, ਕੀ ਕਹਿ ਰਹੇ ਨੇ ਲੋਕ ਤੇ ਮੌਕੇ ਤੇ ਕਿਸਾਨ ਆਗੂ ਕੀ ਕਹਿ ਰਹੇ ਨੇ। ਕਿਸਾਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ, ਤੁਹਾਨੂੰ ਸੁਣਾਉਂਦੇ ਹਾਂ ਮਾਲਵਿੰਦਰ ਸਿੰਘ ਕੰਗ ਕੀ ਕਹਿ ਰਹੇ ਨੇ, ਵਿਧਾਇਕ ਦਿਨੇਸ਼ ਚੱਢਾ ਕੀ ਕਹਿ ਰਹੇ ਨੇ ਤੇ ਕਿਸਾਨ ਯੂਨੀਅਨ ਦੇ ਆਗੂ ਕੀ ਕਹਿ ਰਹੇ ਨੇ।
ਦੇਖੋ, ਗੱਲ ਇਹ ਆ ਵੀ ਅੱਜ ਅਸੀਂ ਗੁਰਦੁਆਰਾ ਟਿੱਬੀ ਸਾਹਿਬ ਵਿਖੇ ਨਤਮਸਤਕ ਹੋਏ ਹਾਂ। ਸਾਡੇ ਸਤਿਕਾਰਯੋਗ ਐਮਐਲਏ ਦਿਨੇਸ਼ ਚੱਢਾ ਜੀ ਔਰ ਸਾਰੀ ਰੋਪੜ ਹਲਕੇ ਦੀ ਟੀਮ ਗੁਰੂ ਸਾਹਿਬ ਦਾ ਕੋਟਾਨ ਕੋਟਾਨ ਸ਼ੁਕਰ ਕੀਤਾ, ਜਿਹੜੀ ਇੱਕ ਜ਼ਿੰਮੇਵਾਰੀ ਮਿਲੀ ਹੈ, ਅਹਿਮ ਜ਼ਿੰਮੇਵਾਰੀ ਅਨੰਦਪੁਰ ਸਾਹਿਬ ਦੀ, ਉਹਦੀ ਉਹਨੂੰ ਨਿਭਾਉਣ ਦੀ ਗੁਰੂ ਸਾਹਿਬ ਕਿਰਪਾ ਕਰਨ। ਸਾਡੇ ਬਹੁਤ ਸਾਰੇ ਕਿਸਾਨ ਭਾਈਚਾਰਾ ਜਿਹੜਾ ਸਾਡੀ ਕਿਸਾਨ ਜਥੇਬੰਦੀਆਂ ਹੈ, ਉਹਨਾਂ ਨੇ ਵੀ ਅੱਜ ਸਾਨੂੰ ਮਿਲ ਕੇ ਇੱਕ ਮੰਗ ਪੱਤਰ ਦਿੱਤਾ ਹੈ। ਦੇਖੋ, ਕਿਸਾਨਾਂ ਦੀਆਂ ਬੜੀਆਂ ਵਾਜਿਬ ਮੰਗਾਂ ਹੈ ਔਰ ਇਹਦੇ 'ਚ ਬਹੁਤ ਸਾਰੇ ਇਸ਼ੂ ਹੈ ਜਿਹਦੇ ਤੇ ਆਲਰੇਡੀ ਕੇਂਦਰ ਸਰਕਾਰ ਸਹਿਮਤੀ ਜਤਾ ਚੁੱਕੀ ਹੈ। ਪਰਸਨਲੀ ਪ੍ਰਧਾਨ ਮੰਤਰੀ ਜੀ ਉਹਦੇ ਤੇ ਹਾਂ ਕਰ ਚੁੱਕੇ ਆ। ਇਸ ਦੇ ਬਾਵਜੂਦ ਵੀ ਪਿਛਲੇ ਦੋ ਢਾਈ ਸਾਲਾਂ 'ਚ ਉਹਨਾਂ ਨੂੰ ਇੰਪਲੀਮੈਂਟ ਨਹੀਂ ਕੀਤਾ, ਮੰਨਣ ਨੂੰ ਤਿਆਰ ਨਹੀਂ ਹੈ। ਸੋ ਇਹ ਸਾਡੀ ਹੁਣ ਅਹਿਮ ਜ਼ਿੰਮੇਵਾਰੀ ਹੈ ਕਿ ਅਨੰਦਪੁਰ ਸਾਹਿਬ ਦੀ ਲੋਕ ਸਭਾ ਦੀ ਨੁਮਾਇੰਦਗੀ ਕਰਦੇ ਹੋਏ ਲੋਕ ਸਭਾ 'ਚ ਜਾ ਕੇ ਕਿਸਾਨਾਂ ਦੇ ਮਸਲਿਆਂ ਨੂੰ ਪ੍ਰਾਇਓਰਟੀ ਤੇ ਚੱਕੀਏ। ਇਹ ਸਾਡੇ ਏਜੰਡੇ ਤੇ ਹੈ ਔਰ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ, ਕਿਉਂਕਿ ਪਿਛਲੇ ਦਿਨਾਂ 'ਚ ਮੈਨੂੰ ਉੱਥੇ ਮਿਲੇ ਸੀ ਮੁਹੱਲੇ 'ਚ ਵੀ ਕੁਝ ਜਥੇਬੰਦੀਆਂ, ਕਿ ਇਹਨਾਂ ਤੋਂ ਇਹਨਾਂ ਦੇ ਇਨ ਟੱਚ ਰਹਿ ਕੇ ਇਹਨਾਂ ਨਾਲ ਕੰਸਲਟ ਕਰਕੇ, ਜਿਸ ਤਰ੍ਹਾਂ ਅੱਜ ਡੀਏਪੀ ਦਾ ਇਸ਼ੂ ਨਾਲ ਜੁੜਿਆ ਹੈ, ਉਹ 'ਚ ਮਿਲਾਵਟ ਵਾਲੀ ਗੱਲ ਹੈ, ਤਮਾਮ ਉਹਨਾਂ ਨੂੰ ਪ੍ਰਾਇਓਰਟੀ ਤੇ ਅਸੀਂ ਪਾਰਲੀਮੈਂਟ 'ਚ ਰੱਖਾਂਗੇ ਔਰ ਕਿਸਾਨੀ ਨੂੰ ਬਿਹਤਰ ਦਿਸ਼ਾ 'ਚ ਲੈ ਕੇ ਜਾਈਏ, ਇਹਦੇ ਲਈ ਪੂਰਾ ਪ੍ਰਯਾਸ ਕਰਾਂਗੇ। ਨਹੀਂ, ਇਹਦੇ ਤੇ ਆਲਰੇਡੀ ਅਸੀਂ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਜਦੋਂ ਪੰਜਾਬ ਦਾ ਮੁੱਦਾ ਆ ਜਾਂਦਾ ਹੈ, ਉਹਦੇ ਤੇ ਸਾਰੇ ਅਸੀਂ ਇਕਜੁੱਟ ਹੋਈਏ। ਪੰਜਾਬ ਦੇ ਸਾਊਥ ਵਾਲੇ ਵੀ ਸਾਰੇ, ਸਾਰੀਆਂ ਸਟੇਟਾਂ ਵਾਲੇ ਇਕੱਠੇ ਹੋ ਜਾਂਦੇ ਆ ਤੇ ਸਾਨੂੰ ਵੀ ਇਹਦੇ 'ਚ ਕੋਈ ਕਿਸੇ ਤਰ੍ਹਾਂ ਦੀ ਈਗੋ ਨਹੀਂ ਹੋਣੀ ਚਾਹੀਦੀ ਔਰ ਇਹਦੇ ਲਈ ਵੀ ਅਸੀਂ ਪ੍ਰਯਾਸ ਕਰ ਰਹੇ ਹਾਂ। ਆਲਰੇਡੀ ਸਾਡੇ ਜਿਹੜੇ ਪਾਰਟੀ ਦੇ ਲੀਡਰ ਆ ਲੋਕ ਸਭਾ 'ਚ, ਉਹ ਵੀ ਕੋਸ਼ਿਸ਼ ਕਰ ਰਹੇ ਆ ਕਿ ਅਸੀਂ ਜਦੋਂ ਪੰਜਾਬ ਦਾ ਮੁੱਦਾ, ਚਾਹੇ ਉਹ ਫਾਈਨੈਂਸ ਦਾ ਆਰਡੀਐਫ ਸਾਡਾ ਰੋਕ ਰੱਖਿਆ, ਕਿਸਾਨ ਸਾਡੇ ਕਈ ਮਹੀਨਿਆਂ ਤੋਂ ਉੱਥੇ ਧਰਨੇ ਤੇ ਬੈਠੇ ਆ ਹਰਿਆਣੇ ਦੇ ਬਾਰਡਰ ਤੇ, ਔਰ ਹੁਣ ਤੇ ਮਾਣਯੋਗ ਹਾਈ ਕੋਰਟ ਨੇ ਵੀ ਕਿਹਾ ਹੈ। ਤੋ ਇਸ ਤਮਾਮ ਮੁੱਦਿਆਂ ਨੂੰ ਲੈ ਕੇ ਅਸੀਂ ਇਕਜੁੱਟ ਹੋ ਕੇ ਗੱਲ ਕਰੀਏ, ਇਹਦੇ ਲਈ ਪ੍ਰਯਾਸ ਆਮ ਆਦਮੀ ਪਾਰਟੀ ਜ਼ਰੂਰ ਕਰੂ।
ਪਹਿਲੀ ਵਾਰ ਹੋਇਆ ਜੀ ਕੋਈ ਜਿਹੜੇ ਅ, ਜਿੱਤੇ ਹੋਏ ਐਮਪੀ ਹੈ, ਉਹ ਲੋਕਾਂ 'ਚ ਨੇ ਗਏ ਵੀ ਰਹਿੰਦੇ ਸੀਗੇ, ਪਰ ਕੰਗ ਸਾਹਿਬ ਐਮਪੀ ਬਣ ਕੇ ਕੱਲੀ ਕੱਲੀ ਦੁਕਾਨ ਤੇ ਜਾ ਕੇ ਬਾਜ਼ਾਰ ਸਭ ਦਾ ਧੰਨਵਾਦ ਕਰਕੇ ਆਏ ਆ ਔਰ ਵਾਅਦਾ ਕਰਕੇ ਆਏ ਕਿ ਅਸੀਂ ਇਸੇ ਤਰੀਕੇ ਦੇ ਨਾਲ ਪੂਰੇ ਲੋਕ ਸਭਾ ਹਲਕੇ ਦੀ ਸੇਵਾ ਕਰਾਂਗੇ।
ਪੂਰੇ ਭਾਰਤ ਦੇ ਵਿੱਚ ਸੋਲਾਂ, ਸਤਾਰਾਂ ਤੇ ਅਠਾਰਾਂ ਤਰੀਕ ਨੂੰ ਜਿਹੜੇ ਦੇਸ਼ ਦੇ ਜਿੰਨੇ ਵੀ ਪਾਰਟੀਆਂ ਦੇ ਐਮਪੀਜ਼ ਨੇ, ਉਹਨਾਂ ਨੂੰ ਮੰਗ ਪੱਤਰ ਦੇਣ ਦਾ ਜਿਹੜਾ ਸੱਦਾ ਹੈ, ਉਹ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਦਿੱਤਾ ਗਿਆ ਸੀਗਾ, ਜਿਸ ਦੇ ਤਹਿਤ ਅਸੀਂ ਵੀ ਅੱਜ ਰੋਪੜ ਦੇ ਵਿੱਚ ਸਾਡੇ ਹਲਕੇ ਦੇ ਜਿਹੜੇ ਐਮਪੀ ਹੈ ਕੰਗ ਸਾਹਿਬ, ਉਹਨਾਂ ਨੂੰ ਜਿਹੜਾ ਹੈ ਮੰਗ ਪੱਤਰ ਦਿੱਤਾ ਗਿਆ ਹੈ, ਤਾਂ ਜੋ ਪਾਰਲੀਮੈਂਟ ਦੇ ਵਿੱਚ ਜਾ ਕੇ ਉਹ ਕਿਸਾਨਾਂ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਹੈ, ਉਹਨਾਂ ਦੇ ਉੱਤੇ ਆਵਾਜ਼ ਆਪਣੀ ਬੁਲੰਦ ਕਰ ਸਕਣ। ਕਿਉਂਕਿ ਜਿੱਥੇ ਸਰਕਾਰ ਨੇ ਵਾਅਦਾ ਕੀਤਾ ਸੀ ਪਹਿਲੇ ਕਿ ਸੀ ਟੂ ਪੰਜਾਹ ਪਰਸੈਂਟ ਦੇ ਉੱਤੇ ਜਿਹੜਾ ਕਾਨੂੰਨ ਹੈ ਉਹ ਬਣਾਵਾਂਗੇ, ਕਮੇਟੀ ਬਣਾਵਾਂਗੇ, ਤੇ ਕੇਂਦਰ ਦੀ ਸਰਕਾਰ ਉਸ ਤੋਂ ਭੱਜੀ ਹੈ।